Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਅੱਜ ਸਾਡੇ ਪਰਿਵਾਰ ਦੇ ਮੈਂਬਰ ਜਿਨ੍ਹਾਂ ਨੂੰ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ, ਇਹ ਅੱਖਾਂ ਵਾਲੇ ਪੇਸ਼ੈਂਟ ਨੇ ਜਿਨ੍ਹਾਂ ਦੇ ਅੱਖਾਂ ਦੇ ਆਪਰੇਸ਼ਨ ਹੋਣੇ ਆ, ਜਿਹਦੇ ਵਿੱਚ ਮਨਦੀਪ ਕੌਰ ਚਾਵਲਾ ਭੈਣ ਸਾਡੀ, ਉਹਦਾ ਅੱਖ ਦਾ ਆਪਰੇਸ਼ਨ ਹੋਣਾ ਵਾ। ਭੈਣ ਨੂੰ ਮੋਤੀਏ ਦੀ ਪ੍ਰੋਬਲਮ ਆ ਰਹੀ ਸੀ। ਭੈਣ ਨੂੰ ਫਿਰੋਜ਼ਪੁਰ ਤੋਂ ਲੈ ਕੇ ਆਈ, ਤੁਸੀਂ ਦੇਖਿਆ ਕਿਹੜੇ ਕੰਡੀਸ਼ਨ ਦੇ ਵਿੱਚ ਸੀ ਉਸ ਟਾਈਮ ਭੈਣ। ਤੇ ਅੱਜ waheguru ਜੀ ਦੀ ਕਿਰਪਾ ਨਾਲ ਭੈਣ ਠੀਕ ਆ ਤੇ ਸੱਚੇ ਪਾਤਸ਼ਾਹ ਕਿਰਪਾ ਕਰਨ ਗਾਂਹ ਵੀ ਭੈਣ ਤੰਦਰੁਸਤ ਰਵੇ ਸਾਡੀ। ਸੰਜੇ ਕੁਮਾਰ ਜੀ, ਇਹਨਾਂ ਦੀ ਵੀ ਅੱਖ ਦਾ ਆਪਰੇਸ਼ਨ ਹੋਣਾ ਵਾ। ਇਹ ਵੀ ਬਹੁਤ ਮਾੜੀ ਕੰਡੀਸ਼ਨ ਦੇ ਵਿੱਚ ਸੀ। ਬਾਪੂ ਜੀ ਜਦੋਂ ਲੈ ਕੇ ਆਏ ਸੀ, ਇਹਨਾਂ ਦੇ ਪੈਰ ਦੇ ਵਿੱਚ ਕੀੜੇ ਪਏ ਹੋਏ ਸੀ। ਫਿਰ ਬਾਪੂ ਚਰਨ ਸਿੰਘ ਜੀ ਪੂਨੇ ਦੇ ਕੋਠਿਆਂ ਤੋਂ ਲੈ ਕੇ ਆਏ ਸੀ। ਬਾਪੂ ਜੀ ਲੱਤ 'ਚ ਕੀੜੇ ਪਏ ਸੀ। ਕਿਸੇ ਟਾਈਮ ਗੁਰੂ ਘਰ ਦੇ ਸੇਵਾਦਾਰ ਰਹੇ ਆ। ਪਰਿਵਾਰ ਸਾਰਾ ਬਾਹਰ ਚਲਿਆ ਗਿਆ, ਇਕੱਲੇ ਹੀ ਰਹਿ ਗਏ ਸੀ ਘਰ ਦੇ ਵਿੱਚ ਤੇ ਅਖੀਰ ਲੱਤ ਕੱਟਣੀ ਪਈ, ਇੰਨੀ ਜ਼ਿਆਦਾ ਗਲ ਗਈ ਸੀ। ਉਹਨਾਂ ਦੇ ਵੀ ਅੱਖ ਦਾ ਆਪਰੇਸ਼ਨ ਹੋਣਾ ਵਾ। ਤੇ ਫਿਰ ਲਾਲ ਸਿੰਘ ਜੀ, ਇਹਨਾਂ ਦੇ ਵੀ ਬਾਪੂ ਜੀ ਦੇ ਅੱਖ ਦਾ ਆਪਰੇਸ਼ਨ ਹੋਣਾ ਵਾ। ਬਾਪੂ ਜੀ ਕਲਕੱਤੇ ਤੋਂ ਸਾਡੇ ਕੋਲੇ ਆਏ ਸੀ, ਮਹਾਰਾਸ਼ਟਰ ਤੋਂ। ਬਾਪੂ ਰਘਵੀਰ ਸਿੰਘ ਜੀ ਆ, ਕਲਕੱਤੇ ਢਾਬੇ ਤੇ ਕੰਮ ਕਰਦੇ ਸੀ ਬਹੁਤ ਸਾਲਾਂ ਤੋਂ, ਤੇ ਹੁਣ ਬਾਪੂ ਚੱਲਣ ਫਿਰਨ ਤੋਂ ਰਹਿ ਗਿਆ ਸੀ, ਅਧਰੰਗ ਹੋ ਗਿਆ ਸੀ ਬਾਪੂ ਨੂੰ। ਤੇ ਇੱਦਾਂ ਹੀ ਬਲਬੀਰ ਸਿੰਘ ਜੀ ਨੇ ਤੇ ਨਛੱਤਰ ਕੌਰ ਆ, ਸਾਡੇ ਵਲੰਟੀਅਰ ਆ, ਟੀਮ ਮੈਂਬਰ, ਉਹਦੇ ਮਾਤਾ ਜੀ ਆ। ਤੇ ਚੰਦ ਸਿੰਘ ਆ ਬਾਪੂ, ਜਿਹਦਾ ਪੁੱਤ ਕਿਸੇ ਟਾਈਮ ਰੇਹੜੀ ਲਾ ਕੇ ਬਰਗਰਾਂ ਦੀ ਆਪਣੇ ਬਾਪੂ ਨੂੰ ਵੀ ਪਾਲਦਾ ਸੀ, ਘਰ ਵੀ ਚਲਾਉਂਦਾ ਸੀ। ਪੰਨੂ ਰਾਮ ਬਾਪੂ, ਇਹ ਵੀ ਬਾਪੂ ਤੋਂ ਸਾਰੀ ਉਮਰ ਕਿਸੇ ਨੇ ਕੰਮ ਕਰਾਇਆ ਤੇ ਜਦੋਂ ਅਖੀਰਲੇ ਸਮੇਂ 'ਚ ਵਕਤ ਆਇਆ ਤੇ ਉਹਨੂੰ ਸੁੱਟ ਦਿੱਤਾ ਗਿਆ। ਉਹਦੀਆਂ ਵੀ ਅੱਖਾਂ ਦਾ ਆਪਰੇਸ਼ਨ ਹੋਣਾ ਵਾ। ਇਹ ਉਹਨਾਂ ਮੈਂਬਰਾਂ ਬਾਰੇ ਜਾਣਕਾਰੀ ਜਿਨ੍ਹਾਂ ਦੇ ਆਪਰੇਸ਼ਨ ਹੋਣੇ ਆ। ਤੇ ਬਾਕੀ ਮੈਂਬਰ ਨਾਲ ਤੁਸੀਂ ਬੈਠੇ ਜਿਹੜੇ ਦੇਖਦੇ ਹੋ, ਜਗਮੋਹਨ ਬਾਪੂ ਅੱਖਾਂ ਤੋਂ ਬਲਾਈਂਡ ਸੀ ਬਿਲਕੁਲ ਹੀ, ਲੁਧਿਆਣੇ ਕਚਹਿਰੀਆਂ ਦੇ ਬਾਹਰ ਤੋਂ ਲੈ ਕੇ ਆਏ ਸੀ ਅਸੀਂ ਉਹਨਾਂ ਨੂੰ। ਉਹਨਾਂ ਦੀ ਅੱਖ ਦਾ ਆਪਰੇਸ਼ਨ ਹੋ ਗਿਆ, ਹੁਣ ਦਿਖਣ ਲੱਗ ਗਿਆ ਉਹਨਾਂ ਨੂੰ। ਬਲਵਿੰਦਰ ਸਿੰਘ ਜੀ ਦਾ ਵੀ ਆਪਰੇਸ਼ਨ ਹੋ ਗਿਆ ਅੱਖ ਦਾ, ਗੁਰਮੁਖ ਸਿੰਘ ਜੀ ਦਾ ਵੀ ਹੋ ਗਿਆ, ਕੇਸਰ ਬਾਪੂ ਸਾਡੇ ਢਾਲੀਵਾਲ ਸਾਹਿਬ ਦਾ ਵੀ ਹੋ ਗਿਆ, ਜਤਿੰਦਰ ਸਿੰਘ ਜੀ ਦਾ ਵੀ ਹੋ ਗਿਆ, ਕੁਲਵੰਤ ਸਿੰਘ ਜੀ ਦਾ ਵੀ ਹੋ ਗਿਆ, ਫਿਰ ਗੁਰਦੇਵ ਸਿੰਘ ਜੀ ਦਾ ਹੋ ਗਿਆ। ਇਸੇ ਤਰ੍ਹਾਂ ਹੀ ਮਾਤਾ ਰਾਮ ਕੌਰ ਜੀ ਦਾ ਵੀ ਆਪਰੇਸ਼ਨ ਹੋ ਗਿਆ, ਜਿਨ੍ਹਾਂ ਨੂੰ ਦਿਖਦਾ ਨਹੀਂ ਸੀਗਾ, ਮਾਤਾ ਜੀ ਨੂੰ ਹੁਣ ਦਿਖਣ ਲੱਗ ਗਿਆ ਮਲੇਰਕੋਟਲੇ ਤੋਂ। ਪਰ ਬਾਪੂ ਕੁਲਵੰਤ ਸਿੰਘ ਜੀ ਦੀ ਨਿਗਾਹ ਨਹੀਂ ਆਈ ਬਸ। ਬਾਪੂ ਕੁਲਵੰਤ ਸਿੰਘ ਜੀ ਉਹ ਨੇ ਜਿਹੜੇ ਮਨਵਾੜ ਇਲਾਕਾ ਮਹਾਰਾਸ਼ਟਰ ਦਾ, ਉੱਥੇ ਕਿਸੇ ਢਾਬੇ ਤੇ ਬੈਠੇ ਸੀ। ਬਾਪੂ ਅੱਖਾਂ ਤੋਂ ਬਲਾਈਂਡ ਸੀ। ਬਾਪੂ ਦੀ ਅੱਖਾਂ ਦੀ ਲਾਈਟ ਦੋਨਾਂ ਦੀ ਪਿੱਛੋਂ ਜਾ ਚੁੱਕੀ ਸੀ। ਆਪਰੇਸ਼ਨ ਕਰਾਇਆ ਬਾਪੂ ਦੀ ਅੱਖ ਦਾ, ਪਹਿਲਾਂ ਇੱਕ ਦਾ ਕਰਾਇਆ ਸੀਗਾ। ਡਾਕਟਰ ਕਹਿੰਦੇ ਸੀ ਵੀ ਚਾਂਸ ਲੈ ਲੈਂਦੇ ਹਾਂ ਵੀ 100 ਦੇ ਵਿੱਚੋਂ ਇੱਕ ਪੁਆਇੰਟ ਤੋਂ ਵੀ ਘੱਟ ਚਾਂਸ ਆ। ਤਾਂ ਆਪਾਂ ਚਾਂਸ ਤਾਂ ਆਪਾਂ ਲਿਆ ਵਾ, ਪਰ ਅੱਖਾਂ ਦੀ ਲਾਈਟ ਬਾਪੂ ਜੀ ਦੀ ਆਈ ਨਹੀਂ। ਜਗਪਾਲ ਕੌਰ ਮਾਤਾ ਜੀ ਦਾ ਵੀ ਆਪਰੇਸ਼ਨ ਹੋਇਆ ਅੱਖਾਂ ਦਾ। ਤੇ ਇਸੇ ਤਰ੍ਹਾਂ ਅਸੀਂ ਸਾਡੇ ਜਿਹੜੇ ਅੰਦਰ ਪਰਿਵਾਰ ਦੇ ਮੈਂਬਰ ਆ, ਉਹਨਾਂ ਦੇ 8-8, 10-10 ਮੈਂਬਰ ਇਕੱਠੇ ਕਰਕੇ ਅਸੀਂ ਆਪਰੇਸ਼ਨ ਕਰਾ ਰਹੇ ਹਾਂ। DMC hospital ਤੋਂ ਆਪਰੇਸ਼ਨ ਹੋ ਰਹੇ ਆ। ਜਿਵੇਂ ਪਹਿਲਾਂ 11 ਮੈਂਬਰਾਂ ਦੇ ਆਪਰੇਸ਼ਨ ਹੋਏ ਆ ਤੇ ਹੁਣ ਇਹ 9 ਮੈਂਬਰਾਂ ਦੇ ਆਪਰੇਸ਼ਨ ਹੋਣ ਜਾ ਰਹੇ ਨੇ। 2500 ਰੁਪਈਆ ਇੱਕ ਆਪਰੇਸ਼ਨ ਦਾ ਖਰਚਾ ਜਿਹੜਾ ਉੱਥੇ DMC hospital ਦੇ ਵਿੱਚ ਆਉਂਦਾ ਵਾ। ਜੇ ਕੋਈ ਭੈਣ ਭਰਾ ਕਿਸੇ ਬਾਪੂ ਬਜ਼ੁਰਗ ਦੀ ਅੱਖ ਬਣਨਾ ਚਾਹੁੰਦਾ ਤਾਂ ਉਹ 2500 ਰੁਪਈਆ ਉੱਥੇ ਜਾ ਕੇ DMC Dayanand ਹਸਪਤਾਲ ਦੇ ਵਿੱਚ ਜਮ੍ਹਾਂ ਕਰਾ ਸਕਦਾ ਸਿੱਧਾ, ਤੇ ਉੱਥੇ ਤੁਹਾਡਾ 2500 ਰੁਪਈਆ ਬਾਪੂ ਦੀ ਕਿਸੇ ਦੀ ਜਾਂ ਬੇਬੇ ਦੀ ਅੱਖ ਦਾ ਕੰਮ ਕਰ ਸਕਦਾ। ਅਰਦਾਸ ਕਰਿਓ ਬਸ ਇਹਨਾਂ ਬਾਪੂ ਬਜ਼ੁਰਗਾਂ ਲਈ, ਇਸ ਰੰਗਲੀ ਦੁਨੀਆ ਨੂੰ, ਦੁਨੀਆ ਦੇ ਇਹਨਾਂ ਰੰਗਾਂ ਨੂੰ ਆਪਣੀਆਂ ਅੱਖਾਂ ਨਾਲ ਦੇਖ ਸਕਣ। Waheguru ਜੀ ਕਾ ਖਾਲਸਾ, waheguru ਜੀ।